ਪ੍ਰੀਤ ਪੰਜਾਬੀ ਇੰਡੀਅਨ ਕੁਕਿੰਗ ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਕਮਲ ਕੱਕੜੀ ਦੀ ਸਬਜ਼ੀ ਬਣਾਉਂਦੇ ਹਾਂ। ਜਿਹੜੀ ਕਮਲ ਕੱਕੜੀ ਹੈ, ਉਹ ਬਹੁਤ ਟੇਸਟੀ ਤੇ ਨਾਲ ਹੈਲਦੀ ਵੀ ਹੈ। ਇਹਦੇ 'ਚ ਬਹੁਤ ਜ਼ਿਆਦਾ ਵਿਟਾਮਿਨਸ ਔਰ ਪ੍ਰੋਟੀਨਸ ਹੁੰਦੇ ਜਿਹੜੇ ਸਾਡੇ ਸਿਹਤ ਲਈ ਬਹੁਤ ਜ਼ਰੂਰੀ ਹੈ। ਵਿਟਾਮਿਨਸ ਬਹੁਤ ਜ਼ਿਆਦਾ ਹੁੰਦੇ। ਇਹਦੀ ਇਹ ਬੈਕ ਔਰ ਇਹਦੀ ਇਹ ਦੋਨੋਂ ਸਾਈਡ ਤੋਂ ਕੱਟਣਾ, ਫਿਰ ਉਸ ਤੋਂ ਬਾਅਦ ਇਹਨੂੰ ਛਿੱਲ ਕੇ ਅੱਛੀ ਤਰ੍ਹਾਂ ਧੋਣਾ, ਪੰਜ ਛੇ ਵਾਰੀ ਧੋਣਾ, ਤਾਂ ਜੋ ਇਹਦੇ ਅੰਦਰ ਜਿਹੜੀ ਮਿੱਟੀ ਹੈ ਨਾ, ਮਿੱਟੀ ਕੱਢਣੀ ਬਹੁਤ ਜ਼ਰੂਰੀ ਹੈ। ਮਿੱਟੀ ਨਿਕਾਲ ਲਓਗੇ, ਉਸ ਤੋਂ ਬਾਅਦ ਹੀ ਸਬਜ਼ੀ ਬਣੇਗੀ। ਤੇਲ ਗਰਮ ਕਰ ਲਿਆ ਤੇ ਇਹਦੇ ਵਿੱਚ ਆਪਾਂ ਹਾਈ ਫਲੇਮ ਤੇ ਤੇਲ ਗਰਮ ਕੀਤਾ, ਉਸ ਦੇ ਵਿੱਚ ਪਿਆਜ਼ ਤੇ ਹਰੀ ਮਿਰਚ, ਅਦਰਕ, ਲਸਣ ਸਭ ਪਾ ਦੇਣਾ। ਇਹਨਾਂ ਨੂੰ ਅੱਛੀ ਤਰ੍ਹਾਂ ਥੋੜ੍ਹਾ ਥੋੜ੍ਹਾ ਭੁੰਨ ਲਓ, ਚਾਹੇ ਅੱਛੀ ਤਰ੍ਹਾਂ ਭੁੰਨ ਲਓ। ਪਿਆਜ਼, ਲਸਣ, ਅਦਰਕ, ਹਰੀ ਮਿਰਚ ਸਭ ਕੁਝ ਪਾ ਦਿਓ, ਇਹਨਾਂ ਨੂੰ ਭੁੰਨ ਲਓ। ਇਸ ਵਿੱਚ ਆਪਾਂ ਇੱਕ ਚਮਚ ਲਾਲ ਮਿਰਚ ਪਾ ਦੇਣੀ ਹੈ, ਇਹ ਸਿਰਫ ਕਲਰ ਵਾਸਤੇ ਹੈ। ਹਾਂ, ਫਿਰ ਇਹਦੇ 'ਚ ਆਪਾਂ ਸੁੱਕਾ ਧਨੀਆ ਪਾ ਲੈਣਾ। ਮੇਰਾ ਸੁੱਕਾ ਧਨੀਆ ਦਾ ਪਾਊਡਰ ਖਤਮ ਸੀ, ਸੋ ਫਿਰ ਹੱਥ ਦੇ ਉੱਤੇ ਰੱਖ ਕੇ ਥੋੜ੍ਹਾ ਇਹਨੂੰ ਕਰੰਚ ਕਰਨਾ। ਹਾਂ, ਇਸ ਨੂੰ ਰਗੜ ਰਗੜ ਕੇ ਫਿਰ ਇਹਨੂੰ ਕਰੰਚ ਕਰਨਾ। ਇਹਨੂੰ ਅੱਛੀ ਤਰ੍ਹਾਂ ਕਰੰਚ ਕਰ ਲਓ ਤਾਂ ਜੋ ਇਹਦੇ ਦੋ ਪੀਸ ਹੋ ਜਾਂਦੇ, ਦੋ ਤਿੰਨ। ਜੇ ਤੁਹਾਡੇ ਕੋਲ ਧਨੀਆ ਪਾਊਡਰ ਹੈ ਤੇ ਉਹ ਪਾਓ, ਜੇ ਨਹੀਂ ਹੈ ਤੇ ਫਿਰ ਇਹ ਪਾ ਲਓ। ਜਿੱਦਾਂ ਮੈਂ ਇਹਨੂੰ ਕਰੰਚ ਕਰਕੇ ਹੱਥ ਦੇ ਉੱਤੇ ਮੈਸ਼ ਕਰ ਲਓ ਤੇ ਇਹ ਪਾ ਦਿਓ। ਇੱਦਾਂ ਕਲਰ ਆ ਜੇ, ਉਸ ਤੋਂ ਬਾਅਦ ਕਿਉਂਕਿ ਇਹ ਦੇਖਣ 'ਚ ਲੱਗਣ ਲੱਗ ਜਾਂਦਾ ਵੀ ਹਲਦੀ ਭੁੰਨੀ ਗਈ, ਪਤਾ ਲੱਗ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਪਾ ਦੇਣਾ ਟਮਾਟਰ। ਟਮਾਟਰ ਕੱਟ ਕੇ ਬਰੀਕ ਬਰੀਕ, ਇਹ ਦੇਖੋ, ਇਹਨੂੰ ਕੱਟ ਕੇ ਅੱਛੀ ਤਰ੍ਹਾਂ ਮਿਕਸ ਕਰਨਾ। ਫਿਰ ਜਦੋਂ ਇਹ ਭੁੰਨਿਆ ਜਾਏ ਤੇ ਇਸ 'ਚ ਇੱਕ ਗਲਾਸ ਪਾਣੀ ਪਾਣਾ। ਇਸ 'ਚ ਆਪਾਂ ਇੱਕ ਗਲਾਸ ਪਾਣੀ ਪਾਇਆ, ਥੋੜ੍ਹਾ ਥੋੜ੍ਹਾ ਕਰਕੇ। ਤਾਂ ਸਾਰੇ ਮਸਾਲੇ ਅੱਛੀ ਤਰ੍ਹਾਂ ਮਿਕਸ ਹੋ ਜਾਂਦੇ। ਇਹ ਉੱਪਰ ਵਾਈਟ ਵਾਈਟ ਜਿਹੜਾ ਆਪਾਂ ਹੁਣ ਪਾਇਆ ਨਾ ਸੁੱਕਾ ਧਨੀਆ, ਉਹਨੂੰ ਕ੍ਰਸ਼ ਕੀਤਾ ਸੀ, ਹੈ ਨਾ, ਇਹ ਉਹ ਹੈ। ਜੇ ਪਾਊਡਰ ਹੋਵੇ ਤਾਂ ਫਿਰ ਇਹ ਦਿਖਣਾ ਹੀ ਨਹੀਂ ਸੀਗਾ, ਹੈ ਨਾ। ਇਹਦੇ ਨਾਲ ਵੀ ਬਹੁਤ ਜ਼ਿਆਦਾ ਅਲੱਗ ਜਿਹਾ ਸਵਾਦ ਆਉਣਾ। ਫਿਰ ਹੁਣ ਇਸ ਤੋਂ ਬਾਅਦ ਆਪਾਂ ਕਮਲ ਕੱਕੜੀ, ਇਹ ਕਮਲ ਕੱਕੜੀ ਕਮਲ ਕੱਕੜੀ ਨੂੰ ਅਸੀਂ ਕੱਟ ਕੇ ਇਹਨੂੰ ਅੱਛੀ ਤਰ੍ਹਾਂ ਧੋਤਾ। ਪੰਜ ਛੇ ਵਾਰੀ ਧੋਣ ਤੋਂ ਬਾਅਦ ਆਪਾਂ ਇਹਨੂੰ ਤਿਰਛਾ ਕੱਟ ਕੇ, ਵੈਸੇ ਆਪਣਾ ਉਹ ਹੈ ਗੋਲ ਵੀ ਕੱਟ ਸਕਦੇ ਹੋ, ਪਰ ਮੈਂ ਇਹਨੂੰ ਤਿਰਛਾ ਸਟਾਈਲ 'ਚ ਕੱਟਿਆ ਤਾਂ ਜੋ ਇਸ ਤਰ੍ਹਾਂ ਮੈਨੂੰ ਇੱਦਾਂ ਦੇ ਜ਼ਿਆਦਾ ਅੱਛੇ ਲੱਗਦੇ। ਜਦੋਂ ਤਿਰਛਾਪਨ 'ਚ ਕੱਟਿਆ ਜਾਏ ਨਾ, ਬਹੁਤ ਅੱਛਾ ਲੱਗਦਾ ਮੈਨੂੰ। ਇਹ ਸਾਰਾ ਇਹਦੇ 'ਚ ਪਾਓ, ਇਹਨੂੰ ਸਿਮ 'ਤੇ ਰੱਖੋ, ਅੱਛੀ ਤਰ੍ਹਾਂ ਹਿਲਾ ਕੇ ਸਾਰੇ ਮਿਕਸ ਕਰ ਦਿਓ।
ਆਪਣੀ ਕਮਲ ਕੱਕੜੀ ਦੀ ਸਬਜ਼ੀ ਬਣ ਗਈ, Lotus ਸਟੈਮ। ਅਬ ਮੈਂ ਥੋੜੇ ਦਿਨ ਪਹਿਲਾਂ ਹੀ ਆਪਾਂ ਨਾ ਬਣਾਈ ਸੀ Lotus ਸਟੈਮ ਦੇ ਚਿਪਸ, ਅੱਜ ਬਣਾਈ ਇਹਦੀ ਸਬਜ਼ੀ। ਇਹਦੇ 'ਚ ਨਾ ਬਹੁਤ ਜ਼ਿਆਦਾ ਤਰੀ ਹੋਵੇ, ਗ੍ਰੇਵੀ ਹੋਵੇ, ਨਾ ਹੀ ਇਹ ਬਿਲਕੁਲ ਡਰਾਈ ਹੋਵੇ। ਬਸ ਜਿੰਨੇ ਕੁ ਆਪਾਂ ਥੋੜੀ ਥੋੜੀ ਰੱਖੀਏ, ਇੰਨਾ ਕੁ ਰਹਿਣਾ ਚਾਹੀਦਾ। ਔਰ ਇਹਨੂੰ ਕਿਸ ਤਰ੍ਹਾਂ ਟੈਸਟ ਕਰਨਾ? ਇਹਨੂੰ ਚਾਕੂ ਨਾਲ ਜਿੱਥੇ ਮੋਰੀ ਆ ਉੱਥੇ ਨਹੀਂ, ਦੂਜੇ ਪਾਸੇ ਇਹਨੂੰ ਆਪਾਂ ਟੈਸਟ ਕਰਨਾ। ਉਹ ਜਦੋਂ ਚਾਕੂ ਨਾਲ ਕੱਟਿਆ ਜਾਏ, ਸਮਝੋ ਇਹ ਬਣ ਗਈ। ਫਿਰ ਬਹੁਤ ਜਲਦੀ ਹੀ ਮੈਂ ਕਮਲ ਕੱਕੜੀ ਦੇ Lotus ਸਟੈਮ ਤੇ ਪਕੌੜੇ ਬਣਾਵਾਂਗੀ ਤੇ ਕੁਝ ਦਿਨਾਂ ਬਾਅਦ ਕੋਫਤੇ ਬਣਾਵਾਂਗੀ ਕਮਲ ਕੱਕੜੀ ਦੇ। ਦੋਨੋਂ ਹੀ ਬਹੁਤ ਟੇਸਟੀ ਲੱਗਦੇ ਆ। ਇਹ ਮਿਲਦੀ ਵੀ ਇਹਨਾਂ ਦਿਨਾਂ 'ਚ ਹੀ ਹੈ ਸਭ ਨੂੰ ਜ਼ਿਆਦਾ ਹੀ ਸਬਜ਼ੀ। ਹੁਣ ਇਹਦੇ ਉੱਤੇ ਆਪਾਂ ਪਾ ਦਿੰਦੇ ਗਰਮ ਮਸਾਲਾ। ਇਸ ਦੇ ਵਿੱਚ ਇੱਕ ਚਮਚ ਆਪਾਂ ਗਰਮ ਮਸਾਲਾ ਪਾਤਾ। ਗਰਮ ਮਸਾਲਾ ਇਹ ਹੋਮਮੇਡ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਗਰਮ ਮਸਾਲਾ ਮੇਰਾ ਹੋਮਮੇਡ ਹੈ। ਤੇ ਇਹਨੂੰ ਮਿਲ ਪਾ ਕੇ ਫਿਰ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ, ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ। ਆਪਣੀ Lotus ਸਟੈਮ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਤੁਸੀਂ ਇਹਨੂੰ ਰੋਟੀ ਨਾਲ ਖਾਓ, ਪਰੌਂਠੀ ਨਾਲ ਖਾਓ, ਇਹ ਬਹੁਤ ਸਵਾਦ ਲੱਗਣੀ ਹੈ ਔਰ ਡਿਫਰੈਂਟ ਜਿਹਾ ਟੇਸਟ ਲੱਗੇਗਾ, ਕਿਉਂਕਿ ਇਹਨਾਂ ਦਿਨਾਂ 'ਚ ਹੀ ਮਿਲਦੀ ਹੈ ਨਾ ਸਭ ਨੂੰ ਜ਼ਿਆਦਾ। ਇਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹਦੇ 'ਚ ਬਹੁਤ ਐਨਰਜੀ ਵਾਲੀਆਂ ਚੀਜ਼ਾਂ ਹੁੰਦੀਆਂ ਆਪਣੀ ਸਿਹਤ ਲਈ। ਬਲੱਡ ਖੂਨ ਵੀ ਬਹੁਤ ਅੱਛਾ ਬਣਦਾ ਇਹਦੇ ਨਾਲ, ਜਿਸ 'ਚ ਖੂਨ ਦੀ ਕਮੀ ਉਹਨੂੰ ਬਹੁਤ ਅੱਛਾ ਉਹਦੇ ਲਈ। ਪੇਟ ਪਿੱਠ ਦਰਦ ਜਿਨ੍ਹਾਂ ਦੀ ਰਹਿੰਦੀ ਉਹਨਾਂ ਲਈ ਬਹੁਤ ਅੱਛੀ ਹੈ। ਇਹ ਸਭ ਨੂੰ ਹੀ ਪਤਾ ਇਹਨਾਂ ਦੇ ਗੁਣ ਵੀ ਬਹੁਤ ਜ਼ਿਆਦਾ ਹੁੰਦੇ ਹੈ। ਤੇ ਖਾਓ ਪਰੌਂਠੀ ਨਾਲ ਤੇ ਆਪਣੀ ਸਿਹਤਾਂ ਨੂੰ ਅੱਛੀ ਤਰ੍ਹਾਂ ਬਣਾ ਕੇ ਰੱਖੋ।